ਹਾਂ ਜੀ। ਲੈ ਵੀ ਪੁੱਤਰਾ, ਹੌਲੀ ਹੌਲੀ ਕਰੋ, ਸਾਹ ਲੈ ਲੈ, ਸਾਹ ਲੈ ਲੈ। ਇੱਕ ਤਾਂ ਕਮਲਿਆਂ ਦਾ ਵਿਆਹ ਛਿੜ ਗਿਆ ਉਰੇ, ਮੈਂ ਵੀ ਕਮਲਾ। ਇਹ ਮੁੰਡੇ ਦਾ ਕਿਹੜਾ ਖੋ ਗਿਆ? ਇਹ ਫਿਰ ਲੈ ਕੇ ਕਾਹਦੇ ਆਏ ਸੀ ਫੋਨ? ਮਿੱਤਰਾਂ ਦੇ ਖਾਲੇ 'ਚ ਫੋਨ ਦਾ ਕੰਮ ਹੀ ਹੈ ਨਹੀਂ। ਇਹ ਖਾਲੀ ਜੇਬ ਹੋਣਾ ਬਸ। ਆਪਦੀ ਜਿੱਪ ਬੰਦ ਰੱਖ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਜੇ ਸਤਯੁਗ ਹੁੰਦਾ, ਤੇਰਾ ਫੋਨ ਦੇ ਦੇਣਾ ਸੀ ਕਿਸੇ ਨੇ। ਫੱਫੜਾ ਕਿਹਨੇ ਦੇਣਾ? 1.25 ਲੱਖ ਦਾ ਫੋਨ ਹੈ, 1.25 ਲੱਖ ਦਾ ਪੁਰਾਣਾ ਟਰੈਕਟਰ ਆ ਜਾਂਦਾ, ਸਵਰਾਜ ਵੀ ਆ ਜਾਂਦਾ, ਸਰਦਾਰ ਵੀ ਆ ਜਾਂਦਾ, ਆਇਸ਼ਰ ਵੀ ਆ ਜਾਂਦਾ, 2511, 3511, ਸਾਰੇ ਆ ਜਾਂਦੇ। ਇਹ ਕਾਹਦੇ ਦਾ ਰੁਮਾਲ ਸਾਹਿਬ, ਮੂੰਹ ਸਿਰ ਵੀ ਤਾਂ ਸਾਫ਼ ਕਰ। 1, 2, 1, ਚੈੱਕ।